ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਲਖਵਿੰਦਰ ਸਿੰਘ। ਵੱਧਦੀ ਗਰਮੀ ਜਿੱਥੇ ਲੋਕ ਪਰੇਸ਼ਾਨ ਹੋ ਰੱਖੇ ਨੇ, ਲੋ- ਗਰਮੀ ਜਿਹੜੀ ਜੋਰਾਂ ਸ਼ੋਰਾਂ ਨਾਲ ਪੈ ਰਹੀ ਹੈ, ਉੱਥੇ ਲੋਕ ਜਿਹੜੇ ਘਰੋਂ ਬਾਹਰ ਨਿਕਲਣਾ ਲੋਕਾਂ ਦਾ ਮੁਸ਼ਕਲ ਹੋ ਰਿਹਾ, ਉੱਥੇ ਕੰਮ ਕਰਦੇ ਕਿੱਦਾਂ ਦਾ ਅਸਰ ਪੈ ਰਿਹਾ, ਗੱਲਬਾਤ ਕਰਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ। ਅੱਜ ਅਸੀਂ ਅਕਾਲਗੜ੍ਹ ਮਾਰਕੀਟ ਦੇ ਵਿੱਚ ਮੌਜੂਦ ਹਾਂ, ਕੰਮ ਕਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿੱਦਾਂ ਦਾ ਕੰਮ ਚੱਲ ਰਿਹਾ, ਵਪਾਰੀਆਂ ਨਾਲ ਗੱਲਬਾਤ ਕਰਾਂਗੇ। ਅ, ਸਰ, ਅ, ਕੀ ਨਾਮ ਹੈ ਤੁਹਾਡਾ?
ਕਵਲਜੀਤ ਸਿੰਘ ਜੀ।
ਸਰ, ਕਿੱਦਾਂ ਦਾ ਕੰਮ ਕ- ਚੱਲ ਰਿਹਾ? ਜਿਵੇਂ ਗਰਮੀ ਹੈ, ਜੋਰਾਂ ਸ਼ੋਰਾਂ ਨਾਲ ਪੈ ਰਹੀ ਹੈ, ਕੰਮ ਕਿੱਦਾਂ ਦਾ ਚੱਲ ਰਿਹਾ?
ਕੰਮ ਮਾਰਕੀਟ ਬਿਲਕੁਲ ਸ਼ਾਂਤ ਹੈ ਜੀ, ਕੰਮ ਬਿਲਕੁਲ ਹੈ ਨਹੀਂ, ਗਾਹਕ ਹੈ ਨਹੀਂ, ਸ਼ਾਂਤ ਮੰਡੀ ਬਿਲਕੁਲ ਸ਼ਾਂਤ ਹੈ, ਬਾਹਰੋਂ ਗਾਹਕ ਆ ਨਹੀਂ ਰਿਹਾ। ਜੇ ਕਹੀਏ ਨਾ ਬਾਹਰੋਂ ਗਾਹਕ, ਜੇ ਅੱਗੇ ਇੱਕ ਤਾਂ ਡਰ ਕਾਰਨ, ਇੱਕ ਗਰਮੀ ਕਾਰਨ ਹੈ, ਬਾਹਰੋਂ ਗਾਹਕ ਪੈਸੇ ਨਹੀਂ ਲਿਆ ਪਾ ਰਿਹਾ। ਉਹਨੂੰ ਇਹੀ ਹੈ ਕਿ ਅਗਲੇ ਤੋਂ ਬ- ਥੱਲੇ ਗਰਮੀ ਕਾਰਨ ਗਾਹਕ ਨਹੀਂ ਹੈਗਾ, ਕੁਝ ਬਾਹਰ ਕਿਸਾਨਾਂ ਦੇ ਬਹਿਣ ਕਾਰਨ ਤਾਂ ਬਾਹਰੋਂ ਲੈ ਪੰਜਾਬ ਤੋਂ ਬਾਹਰੋਂ ਗਾਹਕ ਨਹੀਂ ਆ ਰਿਹਾ। ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਇੱਕ ਇਲੈਕਸ਼ਨ ਦਾ ਵੀ ਅਸਰ ਹੈ ਕਿ ਆਪਾਂ ਪੰਜਾਹ ਹਜ਼ਾਰ ਤੋਂ ਉੱਪਰ ਲਿਆ ਨਹੀਂ ਸਕਦੇ। ਅੱਗੇ ਜੇ ਹੁੰਦਾ ਸੀ ਦਸ ਸਾਲ ਪਹਿਲਾਂ ਵੀ ਪੰਜਾਹ ਹਜ਼ਾਰ ਸੀ, ਅੱਜ ਦਸ ਸਾਲ ਬਾਅਦ ਵੀ ਪੰਜਾਹ ਹਜ਼ਾਰ ਹੈ। ਇਹਦੀ ਇੱਕ ਲਿਮਟ ਦੋ ਢਾਈ ਲੱਖ ਰੁਪਏ ਹੋਣੀ ਚਾਹੀਦੀ ਹੈ। ਉਹਦੇ ਕੋਲ ਵਪਾਰੀ ਦਾ ਆਪਣਾ ਇੱਕ I D proof ਜਾਂ ਕਿਸੇ ਹੋਣਾ ਚਾਹੀਦਾ ਕਿ ਅਸੀਂ ਵਪਾਰੀ ਹਾਂ, ਸਾਡੇ ਤੋਂ ਮੈਂ ਦੋ ਲੱਖ ਦਾ ਮਾਲ ਲੈ ਕੇ ਚੱਲਾਂ। ਜਾਂ ਹੁਣ ਅਸੀਂ ਅ, ਬਾਹਰੋਂ ਕੋਈ ਨਵਾਂ ਗਾਹਕ ਆਏਗਾ, ਮੈਨੂੰ ਕਹੇਗਾ ਚੈੱਕ ਲਓ ਜੀ, ਚੈੱਕ ਲਓ, ਮੈਂ ਜਦ ਤੱਕ ਚੈੱਕ ਪਾਸ ਨਹੀਂ ਹੋਏਗਾ ਦਸ ਦਿਨ 'ਚ ਮੈਂ ਕਿੱਥੋਂ ਦੇਵਾਂਗਾ ਉਹਨੂੰ ਮਾਲ? ਹੁਣ ਉਹ ਆਪਣੀ ਥਾਂ ਤੇ ਰੋਂਦਾ ਕਿ ਮੇਰਾ ਮੈਨੂੰ ਮਾਲ ਦਿਓ ਜੀ। ਇਹ ਵਪਾਰੀ ਵੀ ਪਰੇਸ਼ਾਨ ਆ, ਅਸੀਂ ਪਰੇਸ਼ਾਨ ਆ। ਇਸ ਕਰਕੇ ਜੇ ਕਹੀਏ ਨਾ ਕਿ ਮਾਰਕੀਟ ਅੱਗੇ ਨਾਲੋਂ ਬਹੁਤ ਜ਼ਿਆਦਾ ਸਲੰਪ ਹੈ, ਸਲੰਪ ਦਾ ਰੀਜ਼ਨ ਹੀ ਹੈ ਵੈ ਇੱਕ ਗਰਮੀ, ਇੱਕ ਇਲੈਕਸ਼ਨ, ਉੱਪਰੋਂ ਗਾਹਕ ਪੈਸੇ ਨਹੀਂ ਲਿਆ ਪਾ ਰਿਹਾ। ਇਸ ਵਾਰੀ ਤਾਂ ਸੀਜ਼ਨ ਬਿਲਕੁਲ ਫਲੋਪ ਗਿਆ।
ਅੱਛਾ, ਜੇਕਰ ਗੱਲ ਕਰੀਏ ਗਰਮੀ, ਗਰਮੀ ਜਿਵੇਂ ਲਗਾਤਾਰ ਪੈ ਰਹੀ ਹੈ, ਦੁਪਹਿਰੇ ਤਾਂ ਚਲੋ ਲੋਕ ਨਹੀਂ ਨਿਕਲਦੇ, ਹੁਣ ਘੱਟੋ ਘੱਟ ਛੇ ਵਜੇ ਦਾ ਟਾਈਮ ਹੋ ਚੁੱਕਿਆ। ਪਹਿਲਾਂ ਵਾਲੇ ਦਿਨਾਂ ਦੇ ਵਿੱਚ ਤੇ ਹੁਣ ਜੇ ਦਿਨਾਂ ਦੇ ਵਿੱਚ ਗਰਮੀ ਤੇ ਪਲੱਸ ਇਲੈਕਸ਼ਨ ਕਰਕੇ ਹੁਣ ਕਿੰਨਾ ਗਾਹਕ ਘਟਿਆ ਹੋਇਆ?
ਮੈਂ ਕਹਿੰਦਾ ਪੰਜਾਹ ਸੱਠ ਪਰਸੈਂਟ ਫਰਕ ਹੈ, ਸੱਠ ਪਰਸੈਂਟ ਗਾਹਕ ਘੱਟ ਹੈ, ਸੱਠ ਪਰਸੈਂਟ ਗਾਹਕ ਘੱਟ ਹੈ।
ਘੱਟ।
ਸਵੇਰੇ ਸਵੇਰੇ ਜਿਹੜਾ ਗਾਹਕ ਆ ਗਿਆ ਆ ਗਿਆ, ਸ਼ਾਮ ਨੂੰ ਤਾਂ ਬਾਹਰ ਦੀ ਮੰਡੀ 'ਚ ਕੋਈ ਗਾਹਕ ਥੋੜ੍ਹੀ ਆਏਗਾ। ਸਵੇਰੇ ਸਵੇਰੇ ਜਿਹੜਾ ਗਾਹਕ ਆਏਗਾ ਆਏਗਾ ਬਾਹਰ ਦਾ। ਤੁਸੀਂ ਆ ਰਿਟੇਲ ਵਾਲੇ ਤੇ ਦੇਖ ਲਓ ਨਾ, ਰਿਟੇਲਰ ਤੋਂ ਵਿਹਲੇ ਵਿਚਾਰੇ ਬਹਿ ਕੇ ਜਾਂਦੇ, ਉਹ ਕਹਿੰਦੇ ਕਿ ਦੋ ਤਰੀਕ ਤੋਂ ਬਾਅਦ ਕੰਮ ਚੱਲੇਗਾ, ਉਸ ਤੋਂ ਬਾਅਦ ਥੋੜ੍ਹਾ ਹੋਏਗਾ।
ਇਲੈਕਸ਼ਨ ਤੋਂ ਬਾਅਦ।
ਹਾਂ, ਇਲੈਕਸ਼ਨਾਂ ਤੋਂ ਬਾਅਦ ਥੋੜ੍ਹਾ ਦੇਖਾਂਗੇ ਕੀ ਰਿਪੋਰਟ, ਕੀ ਹਾਲਾਤ ਹੈ, ਉਸ ਹਿਸਾਬ 'ਤੇ ਰਹੇਗਾ।
ਅੱਛਾ, ਸਟਾਕ ਕਿੰਨਾ ਕੁ ਜਮ੍ਹਾਂ ਤੁਹਾਡਾ ਇਸ ਟਾਈਮ ਹੋ ਚੁੱਕਿਆ ਵਾ? ਜਿਵੇਂ ਤੁਸੀਂ ਕਹਿੰਦੇ ਹੋ ਗਾਹਕ ਨਹੀਂ ਆ ਰਿਹਾ, ਸਵੇਰੇ ਗਾਹਕ ਆਉਂਦਾ, ਸ਼ਾਮ ਨੂੰ ਤਾਂ ਆਉਂਦਾ ਹੀ ਨਹੀਂ। ਤੂੰ ਜਿਵੇਂ ਤੁਸੀਂ ਕਹਿੰਦੇ ਹੋ ਟਾਵਾਂ ਟਾਵਾਂ ਹੀ ਆ, ਜੇ ਸਟਾਕ ਦੀ ਗੱਲ ਕਰੀਏ ਸਟਾਕ ਕਿੰਨਾ ਕੁ ਜਮ੍ਹਾਂ ਇਸ ਟਾਈਮ?
ਮੈਂ ਕਹਿ ਤਾਂ ਰਿਹਾ ਨਾ ਕਿ ਸੱਠ ਪਰਸੈਂਟ ਗਾਹਕ ਘੱਟ ਹੈ। ਹੁਣ ਜੇ ਹੁਣ ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਲੋਕਾਂ ਨੇ ਆਪਣੀ ਪ੍ਰੋਡਕਸ਼ਨਾਂ ਬੰਦ ਕਰਤੀਆਂ, ਫੈਕਟਰੀਆਂ ਬੰਦ ਕਰਤੀਆਂ, ਇਸ ਕਰਕੇ ਕਰਤੀਆਂ ਕਿ ਉਹਨਾਂ ਤੋਂ ਅੱਗੇ ਸੇਲ ਨਹੀਂ ਨਿਕਲ ਪਾ ਰਹੀ। ਜੇ ਸੇਲ ਨਹੀਂ, ਉਹਨਾਂ ਨੂੰ ਹੁਣ ਫੈਕਟਰੀਆਂ ਉਹ ਬੰਦ ਮੱਲੋ ਮੱਲੀ ਕਰਨਗੇ ਜੇ ਸੇਲ ਨਹੀਂ ਹੋਏਗੀ। ਹੁਣ ਜੇ ਮੇਰੀ ਚਾਲੀ ਪਰਸੈਂਟ ਕੰਮ ਹੈਗਾ, ਸੱਠ ਪਰਸੈਂਟ ਨਹੀਂ ਹੈਗਾ, ਮੈਂ ਉਹਨਾਂ ਨੂੰ ਕਹਾਂਗਾ ਭਾਜੀ ਮੇਰੇ ਤੋਂ ਮਾਲ ਨਹੀਂ ਵਿਕ ਰਿਹਾ, ਤੇ ਫਿਰ ਉਹ ਮੱਲੋ ਮੱਲੀ ਉਹਨਾਂ ਨੇ ਵੀ ਪ੍ਰੋਡਕਸ਼ਨ ਬੰਦ ਹੀ ਕਰਨੀ ਹੈ।
ਜੀ ਬਿਲਕੁਲ, ਹੋਰ ਵੀ ਗੱਲਬਾਤ ਕਰਾਂਗੇ, ਇੱਥੇ ਜਿਹੜੇ ਲੋਕ ਹੈਗੇ ਨੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਜਿਹੜੇ ਲੋਕ ਉਹਨਾਂ ਦਾ ਕੰਮ ਤੇ ਕਿੰਨਾ ਕੁ ਅਸਰ ਪੈ ਰਿਹਾ। ਇੱਥੇ ਅਕਾਲਗੜ੍ਹ ਮਾਰਕੀਟ ਦੇ ਵਿੱਚ ਮੌਜੂਦ ਆ।
ਜਿੱਥੇ ਕਿ ਕੰਮ ਦੇ ਵਿੱਚ ਜਿਹੜਾ ਕਿ ਕਾਫੀ ਜਿਹੜਾ ਅਸਰ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਜਿਹੜੀ ਗਰਮੀ ਵੀ ਪੂਰੀ ਜੋਰਾਂ ਸ਼ੋਰਾਂ ਨਾਲ ਪੈ ਰਹੀ ਹੈ, ਪਰ ਦੂਜੇ ਪਾਸੇ ਕਹਿੰਦੇ ਨੇ ਕਿ ਇਲੈਕਸ਼ਨ ਕਰਕੇ ਵੀ ਜਿਹੜਾ ਉਹਨਾਂ ਦਾ ਜਿਹੜਾ ਕਿ ਕੰਮ ਤੇ ਅਸਰ ਪੈ ਰਿਹਾ, ਕੈਸ਼ ਲਿਆਉਣ ਦੇ ਵਿੱਚ ਦਿੱਕਤ ਆ ਰਹੀ ਹੈ। ਹੋਰ ਵੀ ਇੱਥੇ ਦੁਕਾਨਦਾਰ ਹੈਗੇ ਨੇ, ਗਾਰਮੈਂਟਸ ਦੀ ਦੁਕਾਨ ਤੇ ਅਸੀਂ ਮੌਜੂਦ ਆ, ਕਾਲਗੜ੍ਹ ਮਾਰਕੀਟ ਦੇ ਵਿੱਚ ਮੌਜੂਦ ਆ, ਗੱਲਬਾਤ ਕਰਾਂਗੇ। ਅ, ਭਾਜੀ, ਕਿੰਨਾ ਕੁ ਅਸਰ ਹੋ ਰਿਹਾ ਪੈ ਰਿਹਾ ਵਾ ਜੇ ਜੇਕਰ ਇਲੈਕਸ਼ਨਾਂ ਦੀ ਗੱਲ ਕਰੀਏ ਜਾਂ ਤਾਂ ਫਿਰ ਗਰਮੀ ਦੀ ਗੱਲ ਕਰੀਏ, ਕੰਮ ਕਾਰ ਵਿੱਚ ਕਿੰਨਾ ਕੁ ਅਸਰ? ਬਹੁਤ ਜ਼ਿਆਦਾ ਹੈ ਜਾਂ ਕਿ ਇਲੈਕਸ਼ਨਾਂ ਦਾ ਅਸਰ?
ਨਹੀਂ, ਮਾਰਕੀਟ ਸਲੋ ਤਾਂ ਪਹਿਲਾਂ ਹੁੰਦੀ ਸੀਗੀ, ਬਟ ਇੰਨਾ ਅੱਜ ਤੱਕ ਨਹੀਂ ਕਦੀ ਸਲੋ ਹੋਇਆ, ਸਲੰਪ ਨਹੀਂ ਆਇਆ।
ਅੱਛਾ,
ਇਲੈਕਸ਼ਨ ਵੀ ਹੈ, ਹੋਰ ਵੀ ਕਾਫੀ ਰੀਜ਼ਨਸ ਨੇ, ਗਰਮੀਆਂ ਵੀ ਨੇ।
ਅਸੀਂ ਇਹ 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 ਕਹਿ ਸਕਦੇ ਹਾਂ ਗਰਮੀ ਤੇ ਇਲੈਕਸ਼ਨ ਇਕੱਠੀ ਆ ਕੇ ਤਾਂ ਕਰਕੇ।
ਹਾਂਜੀ, ਬਸ ਕਹਿ ਸਕਦੇ ਹਾਂ ਜੀ।
ਅੱਛਾ, ਗੇਮਾਂ ਖੇਡੀ ਜਾਂਦੀਆਂ?
ਹੋਰ ਗੇਮਾਂ ਪੂਰੀਆਂ, ਮੂਵੀਆਂ ਦੇਖੀ ਜਾਂਦੇ ਮੁੰਡੇ, ਮੂਵੀ ਦੇਖੀ ਜਾਂਦੇ ਨੇ।
ਅੱਛਾ ਅੱਛਾ, ਜਿਹੜੇ ਹੁਣ ਜਿਵੇਂ ਤੁਸੀਂ ਕਹਿੰਦੇ ਕੰਮ ਨਹੀਂ ਚੱਲ ਰਿਹਾ, ਤੇ ਜਿਹੜੇ ਵਰਕਰ ਆ, ਜਿਹੜੇ ਤੁਹਾਡੇ EMPLOYE ਰੱਖੇ ਹੋਏ, ਮੁੰਡੇ ਰੱਖੇ ਹੋਏ, ਫਿਰ ਉਹ ਤਨਖਾਹ ਦੇਣ ਨੂੰ ਔਖਾ ਨਹੀਂ ਹੁੰਦਾ ਜਿਵੇਂ ਤੁਸੀਂ ਨੇ ਕੰਮ ਨਹੀਂ ਚੱਲ ਰਿਹਾ?
ਹਾਂਜੀ। ਹਾਂਜੀ। ਹੁੰਦਾ ਹੀ ਪਿਆ ਸਰ, ਕੀ ਕਰ ਸਕਦੇ ਹਾਂ ਹੁਣ, ਮੈਨੇਜ ਕਰਨਾ ਪੈਂਦਾ।
ਅੱਛਾ, ਕਿੰਨਾ ਕੁ ਸਟਾਕ ਜਮ੍ਹਾਂ ਕਰਕੇ ਰੱਖਿਆ ਜੇਕਰ ਕੰਮ ਨਹੀਂ ਚੱਲ ਸਟਾਕ ਕਿੰਨਾ ਕੁ ਜਮ੍ਹਾਂ ਇਸ ਟਾਈਮ?
ਹਾਂਜੀ। ਸਟਾਕ ਤੁਹਾਡੇ ਸਾਹਮਣੇ ਹੈ, ਦੁਕਾਨ ਤੁਹਾਡੇ ਸਾਹਮਣੇ ਭਰੀ ਹੋਈ ਹੈ, ਸਟਾਕ ਪੂਰਾ ਪਿਆ।
ਲੱਖਾਂ ਦਾ?
ਹੋਰ ਲੱਖਾਂ ਦਾ ਸਟਾਕ ਪਿਆ।
ਅੱਛਾ, ਕੰਮ ਨਹੀਂ ਚੱਲ ਰਿਹਾ।
ਹਾਂਜੀ ਹਾਂਜੀ।
ਜੀ ਬਿਲਕੁਲ, ਦੁਕਾਨਦਾਰ ਕਹਿ ਰਹੇ ਕੰਮ ਨਹੀਂ ਚੱਲ ਰਿਹਾ ਕਿ ਗਰਮੀ ਦੇ ਕਰਕੇ, ਇਲੈਕਸ਼ਨ ਦੇ ਕਰਕੇ ਜਿਹੜਾ ਕੰਮ ਨਹੀਂ ਚੱਲ ਰਿਹਾ। ਹੋਰ ਵੀ ਇੱਥੇ ਜਿਹੜੇ ਕਾਰੋਬਾਰੀ ਹੈਗੇ ਆ, ਗਾ ਅਕਾਲਗੜ੍ਹ ਮਾਰਕੀਟ ਦੇ ਵਿੱਚ ਮੌਜੂਦ ਆ, ਹੋਰ ਵੀ ਜਿਹੜੇ ਕਾਰੋਬਾਰੀ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਕਿੰਨਾ ਕੁ ਜਿਹੜਾ ਅਸਰ ਜਿਹੜਾ ਦੇਖਣ ਨੂੰ ਮਿਲ ਰਿਹਾ। ਇੱਕ ਅੱਧੀ ਦੁਕਾਨ ਤੇ ਹੋਰ ਜਾ ਕੇ ਪੁੱਛਦੇ ਆ ਉਹਨਾਂ ਨੂੰ ਵੀ ਕਿੰਨਾ ਕੁ ਜਿਹੜਾ ਕਿ ਅਸਰ। ਹਾਲਾਂਕਿ ਜਿਹੜੀ ਵੱਧਦੀ ਜਿਹੜੀ ਗਰਮੀ ਹੈ ਉਸ ਦੇ ਕਾਰਨ ਜਿਹੜਾ ਕਿ ਕਹਿ ਰਹੇ ਨੇ ਕਿ ਗਾਹਕ ਨਹੀਂ ਆ ਰਿਹਾ, ਤੇ ਦੂਜੇ ਪਾਸੇ ਜੇ ਗੱਲ ਕਰੀਏ ਇਲੈਕਸ਼ਨ ਦੀ, ਇਲੈਕਸ਼ਨ ਦੇ ਕਰਕੇ ਵੀ ਜਿਹੜਾ ਕਿ ਜਿਹੜਾ ਅਸਰ ਜਿਹੜਾ ਕਿ ਪੈ ਰਿਹਾ, ਕਿਉਂਕਿ ਕੈਸ਼ ਲੈ ਕੇ ਕੈਰੀ ਕਰਨ ਨੂੰ ਉਹਨਾਂ ਨੂੰ ਔਖਾ ਹੁੰਦਾ ਹੈ ਕਿਉਂਕਿ ਗਾਹਕ ਨਹੀਂ ਆਉਂਦਾ, ਗਾਹਕ ਦੂਰ ਦੂਰ ਤੋਂ ਜਿਹੜੇ ਆਉਂਦੇ ਨੇ। ਹੁਣ ਗੱਲਬਾਤ ਕਰਾਂਗੇ ਦੁਕਾਨਦਾਰ, ਇੱਕ ਹੋਰ ਵੀ ਦੁਕਾਨਦਾਰ ਤੇ ਪਹੁੰਚ ਕੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭਾਜੀ, ਕਿੰਨਾ ਕੁ ਅਸਰ ਪੈ ਪੈ ਰਿਹਾ ਜੇ ਗ- ਅਹ ਕੰਮ ਦੀ ਗੱਲ ਕਰੀਏ, ਇੱਕ ਪਾਸੇ ਗਰਮੀ, ਇੱਕ ਪਾਸੇ ਇਲੈਕਸ਼ਨ, ਕਿੰਨਾ ਕੁ ਫਰਕ ਪੈ ਰਿਹਾ?
ਬਹੁਤ ਜ਼ਿਆਦਾ ਫਰਕ ਹੈ ਜੀ। ਗਰਮੀ ਕਰਕੇ ਗਾਹਕ ਨਿਕਲਦਾ ਕਿੱਥੇ ਆ? ਸ਼ਾਮ ਨੂੰ ਸੱਤ ਵਜੇ ਤੋਂ ਬਾਅਦ ਅੱਠ ਵਜੇ ਤੱਕ, ਅੱਠ ਵਜੇ ਤੱਕ ਦੁਕਾਨਾਂ ਖੁੱਲ੍ਹੀਆਂ ਰਹਿੰਦੀਆਂ, ਘੰਟਾ ਵੀ ਕੰਮ ਦਾ ਹੁੰਦਾ। ਬਾਕੀ ਇਲੈਕਸ਼ਨ ਕਰਕੇ ਫਰਕ ਤਾਂ ਹੈ ਹੀ ਹੈ।
ਫਰਕ ਹੈਗਾ।
ਹਾਂਜੀ ਹਾਂਜੀ।
ਅੱਛਾ, ਪਹਿਲਾਂ ਜਿਵੇਂ ਗਾਹਕ ਆ ਜਾਂਦਾ ਸੀ, ਹੁਣ ਜਮਾਂ ਹੀ ਗਾਹਕ ਨਹੀਂ ਆਉਂਦਾ ਜੇਕਰ ਗਰਮੀ ਤੇ ਹੁਣ ਜਿਵੇਂ ਇਲੈਕਸ਼ਨ।
ਚਾਲੀ ਪਰਸੈਂਟ ਹੈ ਜੀ, ਚਾਲੀ ਪਰਸੈਂਟ ਹੈ, ਸੱਠ ਪਰਸੈਂਟ ਗਾਹਕ ਉੜਿਆ ਹੋਇਆ।
ਹਾਂਜੀ, ਉੜਿਆ ਹੋਇਆ।
ਹਾਂ,
ਅੱਛਾ, ਵਿਹਲੇ ਪੈ ਕੇ ਚਲੇ ਜਾਂਦੇ ਫਿਰ?
ਫਿਰ ਇੱਦਾਂ ਹੀ ਹੈ ਜੀ, ਜੇ ਚਾਲੀ ਪਰਸੈਂਟ ਤੇ ਫਿਰ ਵਿਹਲੇ ਬਹਿ ਕੇ ਜਾਵਾਂਗੇ।
ਅੱਛਾ, ਖਰਚਾ ਕਿੱਦਾਂ ਨਿਕਲਦਾ ਫਿਰ?
ਖਰਚਾ ਫਿਰ ਔਖੇ ਸੌਖੇ ਕਰਨਾ ਪੈਂਦਾ ਜੀ, ਕੀ ਕਰੀਏ ਫਿਰ।
ਜਿਹੜੇ EMPLOYE ਰੱਖੇ ਜਿਵੇਂ
EMPLOYE ਹੁਣ ਚਾਰ ਸੀ, ਹੁਣ ਦੋ ਜਣੇ ਨੇ,
ਉਹ ਉਹ ਵੀ ਘੱਟ ਗਏ।
ਘੱਟ ਗਏ, ਘਟਾਉਣੇ ਪੈਂਦੇ ਨੇ, ਫਿਰ ਕੀ ਕਰੀਏ।
ਕੀ ਲੱਗਦਾ ਕਿ ਜਿਸ ਹਿਸਾਬ ਨਾਲ ਗਰਮੀ ਪੈ ਰਹੀ, ਉੱਪਰੋਂ ਇਲੈਕਸ਼ਨ ਆ ਰਿਹਾ, ਕੀ ਲੱਗਦਾ ਕਿ ਇਲੈਕਸ਼ਨਾਂ ਤੋਂ ਬਾਅਦ ਕੰਮ ਚੱਲੇਗਾ ਜਾਂ ਗਰਮੀ?
ਉਮੀਦ ਤਾਂ ਐਸੇ ਉਮੀਦ ਤੇ ਬੈਠੇ ਜੀ, ਦੁਕਾਨਦਾਰ ਤਾਂ ਉਮੀਦ ਤੇ ਹੀ ਬੈਠਾ ਹੋਇਆ, ਇਲੈਕਸ਼ਨ ਤੋਂ ਬਾਅਦ ਸ਼ਾਇਦ ਕੰਮ ਰਿੜਨਾ ਸ਼ੁਰੂ ਹੋ ਜਾਵੇ।
ਹੂੰ
ਹਾਂਜੀ।
ਜੀ ਬਿਲਕੁਲ, ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਅਸੀਂ, ਕਾਲਗੜ੍ਹ ਮਾਰਕੀਟ 'ਚ ਮੌਜੂਦ ਸੀ, ਜਿੱਥੇ ਕਿ ਉਹਨਾਂ ਦਾ ਕਹਿਣਾ ਕਿ ਇਲੈਕਸ਼ਨ ਤੇ ਪਲੱਸ ਜੇਕਰ ਗਰਮੀ ਦੀ ਗੱਲ ਕਰੀਏ, ਦੋਨਾਂ ਕਰਕੇ ਜਿਹੜਾ ਕਿ ਕੰਮ ਤੇ ਅਸਰ ਪੈ ਰਿਹਾ, ਕਿ ਕੈਸ਼ ਕੈਰੀ ਕਰਨ ਨੂੰ ਜਿਹੜਾ ਔਖਾ ਹੋ ਰਿਹਾ ਵਾ। ਹਾਲਾਂਕਿ ਇਹਨਾਂ ਦਾ ਕਹਿਣਾ ਕਿ ਜਿਹੜਾ ਕੰਮ ਹੈ ਉਹ ਇਲੈਕਸ਼ਨਾਂ ਤੋਂ ਬਾਅਦ ਹੀ ਸਾਡਾ ਚੱਲੇਗਾ। ਹੁਣ ਦੇਖਣਾ ਹੋਵੇਗਾ ਇਹਨਾਂ ਦਾ ਕੰਮ ਕਾਰ ਕਿੰਨੀ ਛੇਤੀ ਚੱਲੇਗਾ ਤਾਂ ਜੋ ਇਹਨਾਂ ਦਾ ਗੁਜ਼ਾਰਾ ਹੋ ਸਕੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।